ਕੀ ਨਾਂ ਤੁਹਾਡਾ ਜੀ?
ਹਾਂਜੀ, ਕਰਮ ਸਿੰਘ ਜੀ, ਪਿੰਡ ਫਤਿਹਾਬਾਦ।
ਕਿਹੜਾ ਪਿੰਡ ਹੈ ਜੀ? ਅੱਜ ਦੀ ਮੌਤ ਹੋਈ, ਇਹਦਾ ਕੀ ਨਾਂ ਤੇ ਕੀ ਗੱਲਬਾਤ ਹੋਈ ਹੈ?
ਇਹਦਾ ਨਾਮ ਪ੍ਰਤਾਪ ਸਿੰਘ ਜੀ।
ਹੂੰ।
ਇਹ ਆਪਣਾ ਬਾਲਮੀਕੀ ਮਹੱਲੇ ਰਹਿਣ ਵਾਲਾ ਵਾ, ਗੁਆਂਢੀ ਜੇ ਸਾਡਾ।
ਕਿਸ ਤਰ੍ਹਾਂ ਮੌਤ ਹੋਈ ਇਹਦੀ?
ਇਹਦੇ ਟੀਕੇ ਨਾਲ ਮੌਤ ਹੋਈ ਜੀ। ਹਾਂਜੀ, ਤੇ ਇਹ ਮਤਲਬ ਸ- ਇਹ ਸਰਕਾਰ ਨੂੰ ਇਹ ਚਾਹੀਦਾ ਵੀ ਇਹ ਨਸ਼ੇ ਬੰਦ ਕਰਨੇ ਚਾਹੀਦੇ ਜੀ।
ਕਿੰਨਾ ਕੁ ਨਸ਼ੇ ਜਿਹੜਾ ਪਿੰਡ 'ਚ ਅਹ, ਵਿਕਦਾ ਹੈ?
ਨਸ਼ਾ ਬਹੁਤ ਜ਼ਿਆਦਾ ਵਿਕਦਾ ਜੀ। ਆਹ ਘਰਾਂ ਦੇ ਘਰ ਬਰਬਾਦ ਹੋ ਗਏ ਜੀ। ਨੌਜਵਾਨ ਮੁੰਡਿਆ ਜੇ, ਪਰਸੋਂ ਚੌਥ ਇੱਕ ਮਰਿਆ ਜੀ ਉਧਰ ਬਾਲਮੀਕੀ ਮਹੱਲੇ ਮੰਡੇ ਮ- ਮੰਦਰ ਦੇ, ਇੱਕ ਪਰਸੋਂ ਚੌਥ ਜੇ ਮਰਿਆ।
ਸਰਕਾਰ ਤੇ ਦਾਅਵਾ ਕਰ ਰਹੇ ਵੀ ਜਿਹੜਾ ਨਸ਼ਾ ਖਤਮ ਹੋ ਗਿਆ।
ਨਹੀਂ ਹੋਇਆ ਜੀ। ਸਰਕਾਰ ਝੂਠੇ ਦਾਅਵੇ ਕਰਦੀ ਆ। ਸ- ਸਰਕਾਰ ਆਪ ਵਕਾਉਣ ਡਈ ਆ, ਪੁਲਿਸ ਆਪ ਵਕਾਉਣ ਡਈ ਆ। ਦੇਖੋ ਜਾ ਕੇ, ਪੁਲਿਸ ਨਹੀਂ ਵਕਾਉਂਦੀ, ਸਾਰੇ ਦਾਅਵੇ ਕਰਦੀ ਆ।
ਕਿੰਨੀ ਕੁ ਉਮਰ ਸੀ ਇਹਦੀ?
ਇਹ ਉਮਰ ਹੋਊਗੀ ਮਤਲਬ ਵੀ ਚਾਲੀ ਕੁ ਸਾਲ ਹੋ ਗਈ।
ਕੀ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਇਹ ਵਾ ਵੀ ਸਰਕਾਰ ਨਸ਼ੇ ਬੰਦ ਕਰਾ ਦੇਵੇ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜਸਬੀਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਫਤਿਹਾਬਾਦ ਹੈ, ਮਹੱਲਾ ਬਾਲਮੀਕ ਹੈ ਜੀ ਸਾਡਾ।
ਇਹ ਕੀ ਗੱਲਬਾਤ ਹੋਈ ਜਿਹੜੀ ਆ ਮੌਤ ਹੋਈ ਹੈ?
ਇਹ ਜੀ ਟੀਕੇ ਲਾਉਂਦੇ ਸੀ, ਸਰਕਾਰ ਵੇਖੋ ਕਹਿੰਦੀ ਨਸ਼ੇ ਵਿਰੁੱਧ ਯੁੱਧ ਤੇ ਆ ਵੇਖ ਲਓ ਯੁੱਧ, ਇੱਧਰ ਵੇਖ ਲਓ ਸਾਡਾ ਕੀ ਹਾਲ ਬਣ ਗਿਆ ਵਾ। ਸਰਕਾਰ ਨੂੰ ਕੋਈ ਇਹਨਾਂ ਦੇ ਕਰਨਾ ਚਾਹੀਦਾ, ਆਉਣ ਵਾਲਿਆਂ ਦੇ ਕਰ ਲਓ, ਅਸੀਂ ਤੇ ਕੁਝ ਕਰ ਨਹੀਂ ਸਕੇ।
ਤੁਹਾਡਾ ਕੀ ਲੱਗਦਾ ਹੈ?
ਮੇਰਾ ਛੋਟਾ ਬ੍ਰਦਰ ਹੈ ਜੀ।
ਤੇ ਵਿਆਹ
ਹਾਂਜੀ, ਤਿੰਨ ਬੱਚੇ ਆ, ਦੋ ਗੁੱਡੀਆਂ, ਇੱਕ ਕਾਕਾ ਵਾ, ਛੋਟੇ ਛੋਟੇ ਉਹ ਵੀ।
ਸਰਕਾਰ ਤੇ ਕਹਿ ਰਹੀ ਵੀ ਪੰਜਾਬ 'ਚ ਨਸ਼ਾ ਖਤਮ ਹੋ ਗਿਆ।
ਆਹ ਵੇਖ ਲਓ ਸਰਕਾਰ ਨੂੰ ਕਿ ਮਾਨ ਸਾਹਿਬ ਨੂੰ ਕਿ ਵੇਖ ਲਓ ਆ ਕੇ, ਹੋਰ ਦੱਸੋ ਕੀ ਕਹਿੰਦੇ ਜੇ। ਬਾਕੀ ਮਾਨ ਸਾਹਿਬ ਵੇਖੇ ਪ- ਪ੍ਰਸ਼ਾਸਨ ਦੇ ਤੇ ਕੋਈ ਆਉਣਾ ਨਹੀਂ ਕਿਸੇ ਨੇ, ਉਹ ਤੇ ਪੈਸੇ ਲੈ ਕੇ ਛੱਡ ਦਿੰਦੇ ਆ।
ਕਿੰਨਾ ਕੁ ਨਸ਼ਾ ਵਿਕਦਾ?
ਨਸ਼ਾ ਬਹੁਤ ਜੀ, ਬਹੁਤ, ਕਹਿ ਨਹੀਂ ਸਕਦੇ, ਸਾਰਿਆਂ ਨੂੰ ਪਤਾ ਜੀ, ਕਿ ਮੈਨੂੰ ਕਿਤੇ ਇਕੱਲੇ ਨੂੰ ਨਹੀਂ ਪਤਾ, ਇਹ ਸਭ ਨੂੰ ਪਤਾ ਵਾ, ਬਹੁਤ ਵੇਖਦਾ ਵਾ।
ਕੀ ਕਿਸ ਤਰ੍ਹਾਂ ਮੌਤ ਹੋਈ ਹੈ, ਕਿਹੜੀ ਚੀਜ਼ ਨਾਲ ਹੋਈ ਹੈ?
ਮੌਤ ਟੀਕਾ ਲਾਇਆ ਨਲਾਂ 'ਚ ਤੇ ਸਾਨੂੰ ਗਾੜੀ ਕਹੀ ਗਿਆ ਵਾ। ਕੱਲ ਦਾ ਵੇਖੋ ਜੀ ਤਰਨ ਤਾਰਨ ਚੱਲ ਗਏ, ਅੰਮ੍ਰਿਤਸਰੋਂ ਜਵਾਬ ਹੋ ਗਿਆ, ਪੀਜੀਆਈ ਕਰੇ ਕਹਿੰਦੇ, ਹੁਣ ਪੀਜੀਆਈ ਦੱਸੋ ਕਿੱਥੇ ਜਾਂਦਾ ਮਾੜਾ ਬੰਦਾ।
ਕਦੋਂ ਮੌਤ ਹੋਈ ਦੀ?
ਮੌਤ ਆ ਹੁਣੇ ਹੋਈ, ਕੋਈ ਵੀਹ ਕੁ ਮਿੰਟ ਹੋਏ ਆ।
ਕੀ ਮੰਗ ਕੀ ਕਰਦੇ?
ਮੰਗ ਪ੍ਰਸ਼ਾਸਨ ਕੋਈ ਇਹੋ ਹੀ ਆ ਵੀ ਇਹਦਾ ਮਾਤੜਾ ਦਾ ਕੋਈ ਕੀਤਾ ਜਾਵੇ ਤੇ ਜਿਹੜੀ ਆਉਣ ਵਾਲੀ ਪਨੀਰੀ ਉਹਨਾਂ ਦਾ ਕੋਈ ਸੋਚੋ, ਅਸੀਂ ਕੀ ਕਰ ਸਕਦੇ ਹੁਣ।
Tarn Taran ਦੇ ਕਸਬਾ ਫਤਿਹਾਬਾਦ 'ਚ ਨਸ਼ੇ ਕਾਰਨ ਤਿੰਨ ਬੱਚਿਆਂ ਦੇ ਪਿਓ ਦੀ ਮੌਤ, ਮੁਹੱਲਾ ਵਾਸੀਆਂ ਦਾ ਸਰਕਾਰ ਖਿਲਾਫ ਫੁੱਟਿਆ ਗੁੱਸਾ। ਥਾਣਾ ਗੋਇੰਦਵਾਲ ਦੇ ਅਧੀਨ ਕਸਬਾ ਫਤਿਹਾਬਾਦ 'ਚੋਂ ਨਸ਼ੇ ਦਾ ਟੀਕਾ ਲਾਉਣ ਕਾਰਨ ਚਾਲੀ ਸਾਲਾ ਪ੍ਰਤਾਪ ਸਿੰਘ ਦੀ ਮੌਤ ਹੋ ਗਈ। ਮ੍ਰਿਤਕ ਤਿੰਨ ਬੱਚਿਆਂ ਦਾ ਪਿਓ ਸੀ ਤੇ ਮਿਹਨਤ ਮਜ਼ਦੂਰੀ ਕਰਦਾ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਮਾੜੀ ਸੰਗਤ ਕਾਰਨ ਨਸ਼ੇ ਦਾ ਆਦੀ ਹੋ ਗਿਆ ਸੀ। ਨਸ਼ੇ ਦੀ ਪੂਰਤੀ ਲਈ ਟੀਕਾ ਲਾਉਣ ਤੋਂ ਬਾਅਦ ਉਸ ਦੀ ਹਾਲਤ ਵਿਗੜ ਗਈ ਅਤੇ ਉਸ ਨੂੰ ਹਸਪਤਾਲਾਂ ਵਿੱਚ ਲਿਜਾਇਆ ਗਿਆ, ਪਰ ਆਖਰ ਉਹ ਦਮ ਤੋੜ ਗਿਆ। ਮੁਹੱਲਾ ਵਾਸੀਆਂ ਨੇ ਦੋਸ਼ ਲਾਇਆ ਕਿ ਸਰਕਾਰ ਦੀ ਨਸ਼ਾ ਵਿਰੁੱਧ ਮੁਹਿੰਮ ਸਿਰਫ ਡਰਾਮਾ ਹੈ, ਕਿਉਂਕਿ ਇਲਾਕੇ 'ਚੋਂ ਅਜੇ ਵੀ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਉਹਨਾਂ ਨੇ ਨਸ਼ੇ ਖਿਲਾਫ ਕੜੀ ਕਾਰਵਾਈ ਦੀ ਮੰਗ ਕੀਤੀ। ਬਾਕੀ ਤੁਸੀਂ ਖੁਦ ਸੁਣੋ।
ਹਾਂਜੀ, ਕੀ ਨਾਂ ਤੁਹਾਡਾ?
ਕੁਲਵਿੰਦਰ ਕੌਰ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ।
ਇਹ ਜਿਨ੍ਹਾਂ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ ਆ?
ਮੇਰੇ ਘਰ ਵਾਲਾ ਵਾ।
ਕੀ ਗੱਲਬਾਤ ਹੋਈ ਹੈ?
ਇਹਨੇ ਟੀਕਾ ਲਾਇਆ ਭਾਜੀ ਗਲਤ।
ਹੂੰ।
ਮੈਂ ਵ- ਰਾਤੀ ਕਿੰਨਿਆਂ ਥਾਵਾਂ ਤੋਂ ਵਿਖਾ ਕੇ ਆਈ, ਪੰਜਾਂ ਹਸਪਤਾਲਾਂ ਚੋਂ ਫੇਰ ਆਈ ਆ, ਧੱਕੇ ਹੀ ਮਿਲੇ।
ਹੂੰ। ਹੂੰ।